ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲ ਹਮਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ, ਓ ਢੋਲ ਨਹੀਂ ਤਾਂ ਵੈਲੀਆ।
ਜੀ, ਵਿਸਾਖੀ ਦੇ ਸ਼ੁਭ ਤਿਉਹਾਰ ਤੇ ਕੀ ਦੇਣਾ ਚਾਹੋਗੇ?
ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਘਰ ਆਏ ਹੋ, ਤੁਹਾਡੀ ਬਹੁਤ ਮਿਹਰਬਾਨੀ। ਸਾਰਾ ਸਿੱਖ ਜਗਤ ਖਾਲਸਾ ਪ੍ਰਗਟ ਦਿਹਾੜਾ ਤੇਰਾਂ ਅਪ੍ਰੈਲ ਨੂੰ ਮਨਾ ਰਿਹਾ। ਇਹਦੇ ਵਿੱਚ ਇੱਕ ਇਹ ਆ ਵੀ ਤਿੰਨ ਸੌ ਪੱਚੀ ਸਾਲ ਪ੍ਰਗਟ ਦਿਹਾੜੇ ਨੂੰ ਹੋ ਗਏ ਆ, ਤੇ ਮੈਂ ਸਮੂਹ ਸਿੱਖ ਜਗਤ ਨੂੰ, ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਗੁਰੂ ਗੋਬਿੰਦ ਸਿੰਘ ਅੱਗੇ ਅਰਦਾਸ ਕਰਦਾ ਕਿ ਗੁਰੂ ਗੋਬਿੰਦ ਸਿੰਘ ਪਿਤਾ ਜੀ, ਜਿਹੜਾ ਤੁਸੀਂ ਖਾਲਸਾ ਸਾਜਿਆ ਸੀਗਾ ਉਹ ਚੜ੍ਹਦੀ ਕਲਾ 'ਚ ਰਵੇ, ਚੜ੍ਹਦੀ ਕਲਾ 'ਚ ਸੀ ਤੇ ਚੜ੍ਹਦੀ ਕਲਾ 'ਚ ਹੋਵੇਗਾ। ਮੈਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫਿਰ ਅਪੀਲ ਕਰਦਾ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਬਣਾਇਆ ਸੀਗਾ, ਉਹਨੇ ਕਿਹਾ ਨਾ ਖਾਲਸੇ ਦੀ ਜਾਤ ਨਾ ਖਾਲਸੇ ਦੀ ਪਾਤ। ਮੈਂ ਫਿਰ ਸਮਾਜ ਨੂੰ ਬੇਨਤੀ ਕਰਨਾ ਵੀ ਅਸੀਂ ਜਾਤਾਂ ਤੋਂ ਉੱਪਰ ਉੱਠ ਕੇ ਇੱਕ ਗੁਰੂ ਗੋਬਿੰਦ ਸਿੰਘ ਦੀ ਸੋਚ ਅਤੇ ਖਾਲਸਾ ਪੰਥ ਨੂੰ ਸਮਰਪਿਤ ਹੋਈਏ। ਮੈਂ ਫਿਰ ਖਾਲਸਾ ਪ੍ਰਗਟ ਦਿਹਾੜੇ ਦੀ ਸਾਰੀਆਂ ਸਿੱਖ ਸੰਗਤਾਂ ਨੂੰ ਔਰ ਸਮੂਹ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਖੀ ਦੇ ਸ਼ੁਭ ਤਿਉਹਾਰ ਤੇ ਕੀ ਦੇਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤੋਸ਼ ਰੰਧਾਵਾ। ਮੈਂ ਵਿਸਾਖੀ ਨੂੰ ਬੜਾ ਖੁਸ਼ੀਆਂ ਭਰਿਆ ਤਿਉਹਾਰ ਜਿਹੜਾ ਵੇਖਣਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਨਾ, ਇੱਕ ਨਸ਼ੇ ਛੱਡ ਕੇ ਅਤੇ ਵਿਸਾਖੀ ਦਾ ਤਿਉਹਾਰ ਸਾਰੇ ਜਣੇ ਰਲ ਕੇ ਆਪਣੀਆਂ ਮਾਵਾਂ ਭੈਵਾਂ ਭੈਣਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਰਲ ਕੇ ਮਨਾਉਣ, ਕਿਉਂਕਿ ਜਿੰਨੇ ਵੀ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਆ ਨਾ, ਇਹ ਜ ਨਸ਼ਾ ਛੱਡ ਕੇ, ਤਿਆਗ ਕੇ ਆਪਣੇ ਪਰਿਵਾਰ ਦੇ ਵਿੱਚ ਇੱਕ ਤਿਉਹਾਰ ਮਨਾਉਣ, ਕਿਉਂਕਿ ਹਰ ਸਾਲ ਅਸੀਂ ਕਿਸੇ ਨਾ ਕੋਈ ਨਾ ਕੋਈ ਤਿਉਹਾਰ ਦਾ ਜਿਹੜਾ ਇੰਤਜ਼ਾਰ ਕਰਦੇ ਹਾਂ ਕਿ ਕੋਈ ਵੀ ਤਿਉਹਾਰ ਆਵੇ, ਸਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਭਰਿਆ ਆਵੇ। ਅਤੇ ਮੈਂ ਇਹ ਵੀ ਆਸ ਕਰਦੀ ਹਾਂ ਕਿ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਅਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਦੇਸ਼ ਵਾਸੀਆਂ ਵਾਸਤੇ, ਹਰ ਇੱਕ ਪਰਿਵਾਰ ਵਾਸਤੇ, ਹਰ ਘਰ ਵਿੱਚ ਇਹ ਜਿਹੜਾ ਤਿਉਹਾਰ ਆ, ਸੱਚੇ ਪਾਤਸ਼ਾਹ ਜੀ ਖੁਸ਼ੀਆਂ ਭਰਿਆ ਲੈ ਕੇ ਆਵੇ, ਕਿਉਂਕਿ ਜਦੋਂ ਵੀ ਇਹ ਤਿਉਹਾਰ ਆਉਂਦਾ ਵਾ, ਸਾਨੂੰ ਬੜੀਆਂ ਖੁਸ਼ੀਆਂ ਹੁੰਦੀਆਂ ਵਾ, ਇੱਕ ਆਸ ਹੁੰਦੀ ਆ, ਅਸੀਂ ਇੱਕ ਉਡੀਕ ਕਰਦੇ ਹਾਂ ਕਿ ਵਿਸਾਖੀ ਦਾ ਤਿਉਹਾਰ ਆਉਣ ਵਾਲਾ ਵਾ ਅਤੇ ਅਸੀਂ ਆਪਣੀ ਫੈਮਿਲੀ ਦੇ ਵਿੱਚ ਇੱਦਾਂ ਕਰਨਾ ਵਾ, ਕੋਈ ਇੰਜੋਏ ਕਰਨਾ ਵਾ, ਅਸੀਂ ਫੈਮਿਲੀ ਦੇ ਨਾਲ ਇਕੱਠੇ ਹੋ ਕੇ ਆਪਾਂ ਕਿਸੇ ਗੁਰੂ ਘਰ ਜਾਣਾ ਵਾ, ਸਾਨੂੰ ਬੜਾ ਚੰਗਾ ਲੱਗਦਾ ਵਾ। ਅਤੇ ਮੈਂ ਅਰਦਾਸ ਕਰਦੀ ਹਾਂ ਕਿ ਇਹ ਜਿਹੜਾ ਤਿਉਹਾਰ ਆ, ਸਾਰਿਆਂ ਵਾਸਤੇ ਖੁਸ਼ੀਆਂ ਭਰਿਆ। ਵਾਹਿਗੁਰੂ ਜੀ ਕਾ ਖਾਲਸਾ।